ਡੇਰਾ ਬਾਬਾ ਨਾਨਕ ਵਿੱਚ ਗੁੱਜਰ ਦੇ ਕੁੱਲ ਨੂੰ ਅੱਗ ਲੱਗਣ ਦੇ ਨਾਲ ਲੱਖਾਂ ਰੁਪਏ ਦਾ ਸਮਾਨ ਸੜ ਕੇ ਸੁਆਹ ਹੋਇਆ। ਡੇਰਾ ਬਾਬਾ ਨਾਨਕ ਦੇ ਨਜ਼ਦੀਕ ਪਿੰਡ ਜੋੜੀਆਂ ਕਲਾਂ ਦੇ ਵਿੱਚ ਅਚਾਨਕ ਅੱਗ ਦੀ ਆਈ ਚੰਗਿਆੜੀ ਨੇ ਤੇਜ਼ ਹਵਾ ਦੀ ਹਨੇਰੀ ਕਾਰਨ ਗੁੱਜਰ ਭਾਈਚਾਰੇ ਦੇ ਕੁੱਲ ਨੂੰ ਅੱਗ ਲੱਗਣ ਦੇ ਨਾਲ ਲੱਖਾਂ ਰੁਪਏ ਦਾ ਨੁਕਸਾਨ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੁੱਜਰ ਭਾਈਚਾਰੇ ਦੀ ਬੀਬੀ ਜਲੇਖਾ ਨੇ ਦੱਸਿਆ ਕਿ ਸ਼ਾਮ ਕਰੀਬ 4 ਵਜੇ ਜਦੋਂ ਉਹ ਪਾਣੀ ਭਰਨ ਗਏ ਸਨ ਤਾਂ ਆ ਕੇ ਦੇਖਿਆ ਕਿ ਕੁੱਲ ਨੂੰ ਅੱਗ ਲੱਗੀ ਹੋਈ ਹੈ, ਤਾਂ ਮੇਰੇ ਵੱਲੋਂ ਰੌਲਾ ਪਾਉਣ ਤੇ ਆਸ-ਪਾਸ ਦੇ ਲੋਕਾਂ ਦੀ ਮਦਦ ਦੇ ਨਾਲ ਮੌਕੇ ਤੇ ਆਈ ਫਾਇਰ ਬ੍ਰਿਗੇਡ ਦੀ ਗੱਡੀ ਅਧਿਕਾਰੀਆਂ ਦੇ ਵੱਲੋਂ ਭਾਰੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ, ਪਰ ਉਦੋਂ ਤੱਕ ਸਭ ਕੁਝ ਸੜ ਕੇ ਸੁਆਹ ਹੋ ਚੁੱਕਾ ਸੀ। ਉਹਨਾਂ ਦੱਸਿਆ ਕਿ ਇਸ ਅੱਗ ਲੱਗਣ ਦੀ ਵਜ੍ਹਾ ਦੇ ਨਾਲ ਉਹਨਾਂ ਦੇ ਕਰੀਬ 9 ਲੱਖ ਰੁਪਏ ਦੇ ਗਹਿਣੇ, 2 ਲੱਖ ਰੁਪਏ ਦੀ ਨਕਦੀ, ਟਰੈਕਟਰ ਦੀ ਆਰਸੀ, ਲੀੜਾ ਕੱਪੜਾ ਅਤੇ ਇੱਕ ਨਵਾਂ ਮੋਟਰਸਾਈਕਲ ਸੜ ਕੇ ਸੁਆਹ ਹੋ ਚੁੱਕਾ ਸੀ। ਇਸ ਮੌਕੇ ਤੇ ਉਹਨਾਂ ਵੱਲੋਂ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਗਈ ਕਿ ਉਹਨਾਂ ਦੀ ਆਰਥਿਕ ਮਦਦ ਕੀਤੀ ਜਾਵੇ। ਵੇਖੋ TV news India 265 ਲਈ ਡੇਰਾ ਬਾਬਾ ਨਾਨਕ ਤੋਂ ਪੱਤਰਕਾਰ ਰਣਜੀਤ ਸਿੰਘ ਦੇ ਨਾਲ ਭੁੱਲਰ ਦੀ ਖਾਸ ਰਿਪੋਰਟ।
ਸਾਡਾ ਨਾਮ ਜਲੇਖਾ।
ਤੇ ਜਿਹੜੀ ਇਹ ਅੱਗ ਲੱਗੀ ਹੈਗੀ ਆ, ਤੁਹਾਨੂੰ ਪਤਾ ਕਿੱਦਾਂ ਲੱਗੀ ਆ ਜੀ?
ਅਚਾਨਕ ਬੱਚੇ ਦੋ ਸੁੱਤੇ ਸੀ ਤੇ ਮੈਂ ਇੱਥੋਂ ਪਾਣੀ ਲੈਣ, ਨਲਕੇ ਤੋਂ ਪਾਣੀ ਭਰਨ ਡਈ ਸੀ ਤੇ ਮੁੜ ਕੇ ਇੱਧਰ ਵੇਖਿਆ ਤੇ ਕੁੱਲ ਨੂੰ ਅੱਗ ਲੱਗੀ ਆ।
ਤੁਸੀਂ ਲੋਕਾਂ ਨੂੰ ਕੋਈ ਆਵਾਜ਼ਾਂ ਮਾਰੀਆਂ ਕੋਈ?
ਅਸੀਂ ਰੌਲਾ ਤੇ ਬੜਾ ਪਾਇਆ।
ਠੀਕ ਹੈ।
ਆਹੋ।
ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ 8 ਲੱਖ ਦੇ ਤੇ ਸਾਡੇ ਗਹਿਣੇ ਸੀ, 2 ਲੱਖ ਰੁਪਈਆ ਸਾਡਾ ਨਗਦ ਸੀ, ਬਾਕੀ ਲੀੜਾ ਕੱਪੜਾ ਤੇ ਸਾਡਾ ਕੋਈ ਨਹੀਂ ਬਚਿਆ। ਇੱਕ ਸਾਡਾ ਮੋਟਰਸਾਈਕਲ ਸੀ, ਉਹ ਕੋਈ 10 ਦਿਨ ਹੋਏ ਲਿਆਏ ਨੂੰ ਜੀ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਅਸੀਂ ਤੇ ਮੰਗ ਸਕਦੇ ਜੇ ਕੋਈ ਸਾਡੀ ਮਦਦ ਕਰ ਸਕੇ।
ਲਾਗੇ ਹੋ ਯਾਰ, ਥੋੜ੍ਹੀ ਲਾਗੇ।
ਹਾਂਜੀ, ਮੇਰਾ ਨਾਮ ਮੀਨ ਹੈ।
ਤੁਹਾਡੇ ਕੁੱਲ ਨੂੰ ਅੱਗ ਕਿੱਦਾਂ ਲੱਗੀ ਜੀ?
ਕੁੱਲ ਨੂੰ ਅੱਗ ਅਚਾਨਕ ਲੱਗੀ ਲੱਭੀ ਏ।
ਤੁਸੀਂ ਉਸ ਵੇਲੇ ਡੇਰੇ ਤੇ ਮੌਜੂਦ ਹੀ ਸੀਗੇ?
ਨਹੀਂ, ਅਸੀਂ ਡੰਗਰਾਂ ਨਾਲ ਗਏ ਸੀ, ਲੜਕੀਆਂ ਮੌਜੂਦ ਸੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਸਾਨੂੰ ਲੜਕਿਆਂ ਨੇ ਨੰਬਰ ਲਾਇਆ, ਰੌਲਾ ਪਤਾ ਪਿਆ ਇੱਧਰ।
ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ ਜੀ?
ਨੁਕਸਾਨ ਜੀ ਕੋਈ 8 ਲੱਖ ਦੇ ਗਹਿਣੇ ਸੀ, 2 ਲੱਖ ਰੁਪਈਆ ਨਗਦੀ ਸੀ, ਇੱਕ ਮੋਟਰਸਾਈਕਲ ਸੀ।
ਸਾਰਾ ਮਤਲਬ ਤੁਹਾਡਾ ਕੁੱਲ ਜਿਹੜਾ ਸੜ ਕੇ ਜਿਹੜਾ ਸੁਆਹ ਹੋ ਗਿਆ।
ਹਾਂ, ਉਹ ਕੱਪੜਾ ਭਾਂਡਾ ਤੇ ਉਹ ਤੇ ਸੜ ਗਏ, ਜਿਹੜਾ ਨਗਦੀ ਮਾਲ ਹੈ ਨਾ।
ਕੋਈ ਅੱਗ ਬੁਝਾਉਣ ਵਾਲੀ ਕੋਈ ਗੱਡੀ ਗੁੱਡੀ ਕੋਈ ਤੁਸੀਂ ਕਿਸੇ ਨਾਲ ਸੰਪਰਕ ਕੀਤਾ ਫਾਇਰ ਬ੍ਰਿਗੇਡ ਵਾਲਿਆਂ ਨਾਲ?
ਗੱਡੀ ਆਈ ਸੀ, ਪਾਣੀ ਵਾਲੀ ਗੱਡੀ ਵੀ ਆਈ ਹੈ।
ਅੱਛਾ ਜੀ।
ਹਾਂ।
ਇਹ ਵਾਕਿਆ ਕਦੋਂ ਦਾ, ਦੁਪਹਿਰ ਦਾ?
ਇਹ ਕੋਈ 2-3 ਵਜੇ ਦੀ ਗੱਲ ਹੈ।
ਹੁਣ ਤੁਸੀਂ ਸਰਕਾਰ ਕੋਲ ਕੀ ਮੰਗ ਕਰਦੇ ਹੋ?
ਸਰਕਾਰ ਨੂੰ ਇਹ ਮੰਗ ਕਰਨੇ ਆ ਵੀ ਗਰੀਬ ਆਦਮੀਆਂ ਸਾਡੀ ਮਦਦ ਕੀਤੀ ਜਾਏ।
ਕੋਈ ਡੰਗਰ ਡੁੰਗਰ ਹੈਗਾ ਸੀ ਕੋਈ ਉਸ ਵੇਲੇ ਮੌਜੂਦ ਕੋਈ ਇੱਥੇ ਕੋਈ?
ਇੱਥੇ ਡੰਗਰ ਡੁੰਗਰ ਨਹੀਂ ਸੀ ਮੌਜੂਦ।